ਖੁਸ਼ੀ ਦੀ ਗੱਲ ਵੀ ਹੈ ਔਰ ਮੈਂ ਬਹੁਤ ਜ਼ਿਆਦਾ ਮਿਸ ਵੀ ਕਰ ਰਿਹਾ, ਕਿਉਂਕਿ ਜਦੋਂ ਉਹਦੀ ਮੈਂ ਆਵਾਜ਼ ਸੁਣਦਾ, ਤੁਸੀਂ ਯਕੀਨ ਮੰਨਿਓ ਮੈਂ ਹਾਲੇ ਤੱਕ ਉਹਦਾ ਗਾਣਾ ਸੁਣਿਆ ਨਹੀਂ ਹੈ ਅਤੇ ਨਾ ਹੀ ਮੇਰਾ ਹਾਲੇ ਸੁਣਨ ਨੂੰ ਦਿਲ ਕਰਦਾ, ਕਿਉਂਕਿ ਜਦੋਂ ਉਹਨੂੰ ਮੈਂ ਸੁਣ ਲੈਂਦਾ ਮੈਂ ਇਮੋਸ਼ਨ ਇਮੋਸ਼ਨਲ ਹੋ ਜਾਂਦਾ, ਫਿਰ ਮੈਂ ਬੈਕ ਚਲਾ ਜਾਂਦਾ ਜ਼ਿਆਦਾ। ਮੈਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰਦਾ, ਲੇਕਿਨ ਫਿਰ ਉਹ ਮੈਨੂੰ ਆਪਣੇ ਆਲੇ ਦੁਆਲੇ ਮਹਿਸੂਸ ਹੁੰਦਾ। ਸੋ ਉਹਨੂੰ ਲੋਕ ਪਿਆਰ ਕਰਦੇ ਆ। ਤੁਸੀਂ ਦੇਖਿਆ ਹੋਊਗਾ, ਮੇਰਾ ਖਿਆਲ ਹੈ ਇੱਕ ਲੱਖ ਦੇ ਨੇੜੇ ਤਾਂ ਉਹਦੇ ਪਹਿਲਾਂ ਹੀ ਲਾਈਵ ਸੀਗੇ, ਉਹਦਾ ਗਾਣਾ ਸੁਣਨ ਦੇ ਲਈ ਵੇਟਿੰਗ ਦੇ ਵਿੱਚ ਸੀਗੇ। ਤਾਂ ਇਹ ਸਿੱਧੂ ਦੀਆਂ ਪੁਰਾਣੀਆਂ ਹੀ ਜਿਹੜੀਆਂ ਤਰੱਕੀਆਂ ਦਾ ਜਾਂ ਉਹਦੀ ਮਿਹਨਤ ਦਾ ਨਤੀਜਾ ਹੈ ਵੀ ਉਹ ਲੋਕਾਂ ਦੇ ਦਿਲਾਂ ਦੇ ਉੱਤੇ ਛਾਇਆ ਹੋਇਆ। ਤਾਂ ਇਹ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀ ਤੁਸੀਂ ਸਾਨੂੰ ਦੱਬ ਕੇ ਸ਼ੇਅਰ ਸਪੋਰਟ ਕਰੋ, ਉਹ ਤਾਂ ਉਹਦੇ ਚਾਹੁਣ ਵਾਲੇ ਪਹਿਲਾਂ ਹੀ ਲਾਈਨ 'ਚ ਲੱਗੇ ਹੁੰਦੇ ਨੇ। ਤਾਂ ਸਾਨੂੰ ਉਹਦੇ ਚਾਹੁਣ ਵਾਲਿਆਂ 'ਤੇ ਹਮੇਸ਼ਾ ਮਾਣ ਰਹੂਗਾ ਕਿ ਉਹਨੂੰ ਅੱਜ ਢਾਈ ਸਾਲ ਹੋ ਗਏ ਗਏ ਨੂੰ ਅਤੇ ਉਹਨੂੰ ਅੱਜ ਤੱਕ ਵੀ ਇੰਨਾ ਪਿਆਰ ਦੇ ਰਹੇ ਨੇ।
ਅੰਕਲ, ਕਦੋਂ ਰਿਕਾਰਡ ਹੋਇਆ ਸੀਗਾ ਗੀਤ ਇਹ?
ਇਹ ਗਾਣਾ
ਇਹ ਗਾਣਾ ਉਹਦੇ ਉਹ ਆਪ ਹੀ ਕਰਕੇ ਗਿਆ ਸੀਗਾ। ਇਹ ਮੇਰਾ ਖਿਆਲ ਹੈ ਉੱਨੀ ਜਾਂ ਵੀਹ ਦੇ ਦਰਮਿਆਨ ਹੋਇਆ ਸੀਗਾ।
ਕਿਹੜੀ ਜਗ੍ਹਾ ਸ਼ੂਟ ਕੀਤਾ ਗਿਆ ਜੀ ਗਾਣਾ ਇਹ?
ਇਹ ਯੂਕੇ ਦਾ ਸਟੀਲ ਬੈਂਗਲ ਜੋ ਇੱਕ ਕਲਾਕਾਰ ਹੈ, ਉਹ ਆਪਣਾ ਯੂਕੇ ਦਾ। ਤਾਂ ਇੱਕ ਫਰੀਦੋ ਰੈਪਰ ਹੈ ਕਾਲਾ, ਉਹ ਵੀ ਉਹ ਵੀ ਉਹ ਵੀ ਇੰਗਲੈਂਡ ਦੇ ਨੇ। ਤਾਂ ਉਹਨਾਂ ਉਹ ਇਹਦੇ ਫਰੈਂਡ ਸੀਗੇ ਸਾਰੇ, ਇਹਨਾਂ ਦਾ ਅੱਛਾ ਪਿਆਰ ਸੀ ਆਪਸ ਦੇ ਵਿੱਚ। ਤਾਂ ਬਹੁਤ ਸੋਹਣਾ ਗਾਣਾ ਬਣਿਆ।
ਇੱਕ ਪਾਸੇ ਤਾਂ ਗੋਰੇ ਕਾਲੇ ਕਲੈਬ ਲਈ ਤਰਸਦੇ ਸੀ ਸਿੱਧੂ ਦੇ ਨਾਲ, ਇੱਕ ਪਾਸੇ ਇਨਸਾਫ ਲਈ ਲਟਕ ਰਿਹਾ ਕੰਮ।
ਦੇਖੋ ਫਿਰ ਉਹੀ ਤਾਂ, ਹੋਰ ਦੁੱਖ ਕਿਸ ਗੱਲ ਦਾ ਹੈ? ਇਸੇ ਕਰਕੇ ਤਾਂ ਮਨ ਦੁਖੀ ਹੁੰਦਾ ਕਈ ਵਾਰੀ ਵੀ ਦੇਖੋ ਉਹ ਲੋਕ ਕਿਸ ਤਰ੍ਹਾਂ ਦੀ ਨਜ਼ਰ ਨਾਲ ਵੇਖਦੇ ਆ, ਸਾਡੇ ਲੋਕ ਸਾਨੂੰ ਹਲੇ ਵੀ ਬਾਗੀ ਨਜ਼ਰ ਨਾਲ ਦੇਖ ਰਹੇ ਨੇ। ਪਤਾ ਨਹੀਂ ਕਿੱਥੇ ਨੁਕਸ ਰਹਿ ਗਿਆ ਜੀ, ਕੋਈ ਸਾਡੇ 'ਚ ਨੁਕਸ ਰਹਿ ਗਿਆ, ਕੋਈ ਅਸੀਂ ਆਪਣੇ ਆਪ ਨੂੰ ਸਹੀ ਤਰ੍ਹਾਂ ਨਾਲ ਨਹੀਂ ਇਹਨਾਂ ਦੇ ਅੱਗੇ ਰੱਖ ਸਕੇ, ਜਾਂ ਸਾਡੇ ਦੁਸ਼ਮਣ ਹੀ ਇੰਨੇ ਚਲਾਕ ਨੇ ਵੀ ਉਹਨਾਂ ਨੇ ਸਾਡੀ ਪਰਿਭਾਸ਼ਾ ਹੀ ਬਦਲਤੀ ਸਾਰੀ।
ਅਗਲੇ ਗੀਤ ਦੀ ਕੋਈ ਤਿਆਰੀ, ਮਤਲਬ ਕਿੰਨੇ ਗੀਤ ਹੋਣਾ?
ਬਿਲਕੁਲ ਜੀ, ਅਗਲੇ ਤਿਆਰੀ ਆਪਾਂ ਕਿਹੜਾ ਮੈਦਾਨ ਛੱਡਣ ਲੱਗੇ ਹਾਂ ਜੀ। ਮੈਂ ਮੈਂ ਸਿੱਧੂ ਦੇ ਜਿੰਨੇ ਵੀ ਉਹਦੇ ਸਮੇਂ ਦੇ ਉਹਦੇ ਆਪਣਾ ਕੰਪੈਰੀਟਿਵ ਚੱਲਦੇ ਸੀਗੇ, ਜਿਨ੍ਹਾਂ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੁੰਦਾ, ਤਾਂ ਆਪਾਂ ਪਿੱਛੇ ਰਹਿਣ ਵਾਲੇ ਚੋਂ ਨਹੀਂ, ਹਾਲੇ ਦੱਬੀ ਰੱਖਾਂਗੇ ਕਿੱਲੀ। ਬਹੁਤ ਮੈਟਰ ਪਿਆ ਅਤੇ ਚੱਲਦੇ ਰਹੂ ਕੰਮ।